ਜੇ ਕਹਿੰਦੇ ਨੇ ਅਸੀਂ ਸੋਧਾ ਲਾਤਾ ਸੀ, ਐਂ ਕਰਤਾ, ਸੋਧਾ ਲਾਇਆ, ਬਿਲਕੁਲ ਲਾਇਆ। ਜੇ ਮਾਰਨਾ ਸੀਗਾ ਤੇ ਫਿਰ ਸਾਹਮਣੇ ਵੱਜਣਾ ਸੀ, ਹਿੱਕ 'ਚ ਵੱਜਣਾ ਸੀ। ਚੋਰਾਂ ਵਾਲਾ ਕੰਮ ਹੋ ਗਿਆ ਇਹ, ਪਿੱਠ 'ਚ ਵਾਰ ਕੀਤਾ ਗਿਆ ਉਹਦੀ 'ਚ। ਇੱਕ ਬੀਬੀ ਦੀ ਵੀਡੀਓ ਲੀਕ ਹੁੰਦੀ ਵੀ ਅੰਮ੍ਰਿਤ ਛਕਿਆ, ਸ੍ਰੀ ਸਾਹਿਬ ਨਜ਼ਰ ਆ ਰਿਹਾ, ਐਡੀ ਆਂਡਿਆਂ ਦੀ ਟਰੇ ਫੁੱਲ ਲਾ ਦੋ ਗਾਟਾ, ਮੰਨ ਜਾਂਗੇ ਵੀ ਤੁਸੀਂ ਵਾਕਿਆ ਗੁਰੂ ਦੇ ਸਿੱਖ ਹੋ, ਤੁਹਾਨੂੰ ਬਰਾਗ ਆਉਂਦਾ, ਤੁਸੀਂ ਉੱਚੀ ਉੱਚੀ ਪਿੱਟਦੇ ਹੋ ਵੀ ਹਾਂ। ਉਹਦੇ ਕੋਲ ਕੋਈ ਹਥਿਆਰ ਨਹੀਂ ਸੀ, ਉਹਨੂੰ ਬੁਲਾਇਆ, ਨਿਹੱਤੀ ਔਰਤ ਤੇ ਮਾਰ ਦਿੱਤਾ ਉਹਨੂੰ। ਇਹ ਕੋਈ ਬੰਦਿਆਂ ਵਾਲਾ ਕੰਮ ਹੈ? ਅਸਲ ਮਰਦ ਤੇ ਜਨਾਨੀ ਦੇ ਹੱਥ ਹੀ ਨਹੀਂ ਚੱਕਦਾ।
ਉਸ ਲੇਡੀ ਦੇ ਜਿਹਦਾ ਕਤਲ ਹੋਇਆ, ਸਾਢੇ ਤਿੰਨ ਜਾਂ ਪੌਣੇ ਚਾਰ ਲੱਖ ਫੋਲੋਅਰ ਸੀ। ਉਹ ਫੋਲੋਅਰ ਯੂਪੀ ਦੇ ਸੀ, ਬਿਹਾਰ ਦੇ ਸੀ, ਮਹਾਰਾਸ਼ਟਰ ਦੇ ਸੀ, ਕਿੱਥੋਂ ਦੇ ਸੀ ਉਹ? ਦੇਖਣ ਵਾਲੇ ਵੀ ਪੰਜਾਬੀ, ਹੁਣ ਗਾਲਾਂ ਕੱਢਣ ਵਾਲੇ ਵੀ ਪੰਜਾਬੀ।
ਜੋ ਕੁਝ ਲੋਕ ਦੇਖਦੇ ਨੇ ਫਿਰ ਉਹੀ ਕੁੜੀਆਂ ਦਿਖਾਉਂਦੀਆਂ ਨੇ। surleen ਨੇ ਕਿਹਾ, ਜਿਹੜੀ ਬਾਹਰ ਲੰਡਨ 'ਚ ਰਹਿੰਦੀ ਹੈ, ਉਹਨੇ ਕਿਹਾ ਵੀ ਮੈਂ ਵੀ ਚੰਗਾ ਕਰਕੇ ਦੇਖਿਆ, ਸਾਨੂੰ ਕਿਸੇ ਨੇ ਲਾਈਕ ਨਹੀਂ ਕੀਤਾ, ਇਹਨੂੰ ਮਾਰ ਦਿੱਤਾ। ਜਿਹੜੇ ਇਹਨੂੰ ਲਾਈਕ ਕਰਦੇ ਨੇ, ਇਹਨੂੰ ਉਸਤਾਉਂਦੇ ਸੀ ਵੀ ਤੂੰ ਐਂ ਕਰ, ਊਂ ਕਰ, ਤੂੰ ਸੋਹਣੀ ਐ, ਫਲਾਨਾ ਹੈ ਜੇ, ਉਹਨੂੰ ਉਹਨਾਂ ਤੇ ਤਾਂ ਕੋਈ ਕਾਰਵਾਈ ਨਹੀਂ ਹੋਈ।
ਕੀ ਇੱਕ ਔਰਤ ਦੇ ਅੰਗ ਵਸਤਰ ਦਿਖਾਣਾ, ਰੀਲ ਪਾਉਣੀ, ਉਹਦੇ ਤੋਂ ਵਿਊ ਲੈਣੇ ਤੇ ਉਹਦੇ ਤੋਂ ਕਮਾਈ ਕਰਨੀ, ਮੈਂ ਇਹੋ ਜਿਹੀ ਕਮਾਈ ਤੇ ਥੁੱਕਦਾ। ਮੈਂ ਭੀਖ ਮੰਗ ਕੇ ਗੁਜ਼ਾਰਾ ਕਰਨਾ ਮਨਜ਼ੂਰ ਕਰੂੰਗਾ।
ਬਿਲਕੁਲ ਗਲਤ ਕੀਤਾ, ਬਹੁਤ ਗਲਤ ਕੀਤਾ। ਉਹਨੂੰ ਮਾਰਨਾ ਨਹੀਂ ਸੀ ਚਾਹੀਦਾ, ਉਹਨੂੰ ਸਮਝਾਉਣਾ ਚਾਹੀਦਾ ਸੀ। ਜੇ ਇਹਨਾਂ ਨੂੰ ਇੰਨਾ ਦੁੱਖ ਲੱਗਦਾ ਸੀ ਉਹਦੇ ਘਰ ਦਾ, ਫਿਰ ਮਹੀਨੇ ਦਾ ਖਰਚਾ ਉੱਠਦੇ ਇਹ ਉਹਨੂੰ ਬਿਠਾਉਂਦੇ ਵੀ ਆ ਚੱਕ ਤੇਰਾ ਪੰਜਾਹ ਹਜ਼ਾਰ, ਸੱਤਰ ਹਜ਼ਾਰ, ਅੱਸੀ ਹਜ਼ਾਰ, ਜਿੰਨਾ ਖਰਚਾ ਅਸੀਂ ਕਰਾਂਗੇ।
ਮੈਂ ਆਪਣੇ ਆ ਚਾਰ ਬਟਨ ਖੋਲ ਕੇ ਅੰਗ ਪ੍ਰਦਰਸ਼ਨ ਕਰਕੇ ਫੋਲੋਅਰ ਵਧਾ ਕੇ ਤੇ ਬਾਅਦ ਚ ਕਈ ਲੋਕ ਕਹਿੰਦੇ ਨੇ ਜੀ ਮਜਬੂਰ ਸੀ, ਤਾਂ ਮੈਂ ਉਹਨੂੰ ਮਜਬੂਰੀ ਨਹੀਂ ਸਮਝਦਾ ਜੀ।
ਇਹ ਮਾਰਨ ਵਾਲੇ ਨਾਲੇ ਹੈ ਕੌਣ? ਜਨਮ ਮਰਨ ਤੇ ਉਹਦੇ ਹੱਥ 'ਚ ਹੈ। ਇਹ ਰੱਬ ਹੀ ਬਣ ਗਏ ਫਿਰ। ਜੋ ਵੀ ਮੈਂ ਉਹਦੀਆਂ ਅੱਖਾਂ 'ਚੋਂ ਉਸ ਦਿਨ ਆਂਸੂ ਦੇਖੇ, ਉਹ ਰੋਈ ਨਾ ਜਿਸ ਟਾਈਮ ਉਹਨੇ ਕਿਹਾ ਵੀ ਮੈਂ ਗੰਦੀ ਔਲਾਦ ਆ, ਮੈਂ ਕਿਸੇ ਨੂੰ ਕੀ ਗਿਆਨ ਦੇਣਾ।
ਦੱਸੋ ਗੁਰੂ ਸਾਹਿਬਾਨਾਂ ਦੇ ਨਾਂ ਨਹੀਂ ਦੱਸ ਸਕਦੇ ਅੱਜ ਦੇ ਜਵਾਕ। ਫਿਰ ਆਪਾਂ ਸੱਭਿਆਚਾਰ ਨੂੰ ਰੋਂਦੇ ਜੀ, ਅਸੀਂ ਸੱਭਿਆਚਾਰ ਬਚਾਉਣ ਖਾਤਰ ਉਹ ਔਰਤ ਮਾਰਤੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਖਬਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਕੰਚਨਾ ਕੁਮਾਰੀ ਦੀ ਕਤਲ ਨੂੰ ਲੈ ਕੇ ਹੈ। ਕੁਝ ਲੋਕ ਉਸ ਦੇ ਨਾਲ ਸਹਿਮਤ ਹਨ ਕਿ ਜੋ ਕੁਝ ਹੋਇਆ ਮਾੜਾ ਹੋਇਆ, ਤੇ ਕੁਝ ਉਸ ਦੇ ਵਿਰੋਧ ਦੇ ਵਿੱਚ ਵੀ ਹਨ ਕਿ ਉਹ ਆਖਦੇ ਹਨ ਕਿ ਜਿਹੜਾ ਇਹ ਹੋਇਆ ਤਾਂ ਗਲਤ ਹੋਇਆ, ਤਾਂ ਕਈ ਉਹਨਾਂ ਦੇ ਸਟੈਂਡ ਦੇ ਵਿੱਚ ਨੇ ਕਿ ਸਹੀ ਹੋਇਆ। ਸਾਡੇ ਨਾਲ ਅੱਜ ਇਸੇ ਤੇ ਚਰਚਾ ਕਰਨ ਦੇ ਲਈ ਦੋ ਬਲੌਗਰ ਮੌਜੂਦ ਹਨ। ਪ੍ਰੀਤ ਸ਼ਰਮਾ ਜੀ, ਨਮਸਕਾਰ।
ਨਮਸਕਾਰ ਜੀ।
ਤੇ ਦੂਜੇ ਪਾਸੇ ਸਾਡੇ ਨਾਲ ਮੌਜੂਦ ਨੇ ਬਲਵਿੰਦਰ ਕੌਰ ਜੀ, ਜੋ ਵੀ ਇਹ ਵੀ ਇੱਕ ਆਪਣਾ ਪੇਜ ਚਲਾਉਂਦੇ ਨੇ। ਨਮਸਕਾਰ।
ਨਮਸਕਾਰ ਜੀ।
ਮੈਂ ਪਹਿਲਾ ਸਵਾਲ ਤੁਹਾਡੇ ਤੋਂ ਹੀ ਕਰਾਂਗੇ, ਤੁਸੀਂ ਵੀ ਆਪਣਾ ਪੇਜ ਚਲਾਉਂਦੇ ਹੋ, ਕਿ ਜਿਹੜਾ ਉਹ ਕੁੜੀ ਲੇਡੀਜ਼ ਨਾਲ ਹੋਇਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਗਲਤ ਹੋਇਆ ਸਰ, ਹੋਣਾ ਨਹੀਂ ਸੀ ਚਾਹੀਦਾ ਇੱਦਾਂ ਕਿ ਉਹਨੂੰ ਬੁਲਾਇਆ ਗਿਆ ਕਿ ਕੋਈ ਐਡ ਕਰਨੀ ਹੈ, ਪ੍ਰਮੋਸ਼ਨ ਕਰਨੀ ਹੈ, ਉਹ ਵਿਸ਼ਵਾਸ ਕਰਕੇ ਗਈ ਹੈ ਅਤੇ ਧੋਖੇ ਨਾਲ ਉਹਨੂੰ ਮਾਰਿਆ ਗਿਆ। ਜੇ ਮਾਰਨਾ ਸੀਗਾ ਤਾਂ ਫਿਰ ਸਾਹਮਣੇ ਵੱਜਣਾ ਸੀ, ਹਿੱਕ 'ਚ ਵੱਜਣਾ ਸੀ। ਚੋਰਾਂ ਵਾਲਾ ਕੰਮ ਹੋ ਗਿਆ ਇਹ, ਪਿੱਠ 'ਚ ਵਾਰ ਕੀਤਾ ਗਿਆ ਉਹਦੀ 'ਚ। ਬਿਲਕੁਲ ਜੇ ਇਹ ਕਹਿੰਦੇ ਨੇ ਅਸੀਂ ਸੋਧਾ ਲਾਤਾ ਸੀ, ਐਂ ਕਰਤਾ, ਸੋਧਾ ਲਾਇਆ, ਬਿਲਕੁਲ ਲਾਇਆ, ਅਤੇ ਫਿਰ ਜੇ ਕਰਨਾ ਹੀ ਸੀ ਇਹ ਕੰਮ ਤਾਂ ਫਿਰ ਬਿਲਕੁਲ ਉਹਦੇ ਸਾਹਮਣੇ ਖੜ੍ਹੇ ਹੋ ਕੇ ਮਾਰਦੇ ਉਹਨੂੰ, ਫਿਰ ਗੱਲ ਬਣਦੀ ਸੀ। ਦੂਸਰੀ ਗੱਲ ਇਹ ਵੀ ਕਿਵੇਂ ਮਾਰਿਆ ਉਹਨੂੰ, ਮਾਰ ਕੇ ਕਿੰਨਾ ਤੜਫੀ ਹੋਊਗੀ ਉਹ, ਕਿਵੇਂ ਉਹ ਕਲਪੀ ਹੋਊਗੀ, ਦੋ ਦਿਨ ਪਈ ਰਹੀ ਉਹ। ਇੱਕ ਉਹਦੀ ਵੀਡੀਓ ਸਾਹਮਣੇ ਆਈ ਹੈ ਕਿ ਮੈਨੂੰ ਨਾ ਕੁਝ ਕਰ ਕੁਰ ਲੈਣਾ ਚਾਹੀਦਾ ਸੀ ਕਮਲ ਕੌਰ ਦੀ, ਮੈਂ ਗੰਦੀ ਔਲਾਦ ਹਾਂ, ਮੈਂ ਸਾਰਿਆਂ ਨੂੰ ਦੁੱਖ ਦਿੰਦੀ ਹਾਂ ਅਤੇ ਮੈਂ ਕਿਸੇ ਨੂੰ ਕੀ ਗਿਆਨ ਦੇਣਾ। ਮਤਲਬ ਉਹ ਆਪ ਇਹ ਗੱਲਾਂ ਮੰਨਦੀ ਸੀ ਵੀ ਉਹ ਮਜਬੂਰੀ 'ਚ ਕਰਦੀ ਸੀ। ਮੇਰਾ ਪੇਜ ਹੈ ਬਲਵਿੰਦਰ ਕੌਰ ਫੋਰਟੀਨ, ਮੇਰੇ ਪੇਜ ਦੇ ਉੱਤੇ ਬਿਲਕੁਲ ਸਾਫ਼ ਸੁਥਰੀਆਂ ਵੀਡੀਓ ਜਿਹੜੀਆਂ ਪਾਈਆਂ ਜਾਂਦੀਆਂ ਨੇ ਅਤੇ ਮਤਲਬ ਕਿ ਉੱਥੇ ਤੁਸੀਂ ਦੇਖੋ ਨਾ ਕਿਸੇ ਦੇ ਕਮੈਂਟ, ਨਾ ਲਾਈਕ, ਨਾ ਸ਼ੇਅਰ। ਜੋ ਕੁਝ ਲੋਕ ਦੇਖਦੇ ਨੇ ਫਿਰ ਉਹੀ ਕੁੜੀਆਂ ਦਿਖਾਉਂਦੀਆਂ ਨੇ। ਫਿਰ ਇਹ ਕਹਿੰਦੇ ਨੇ ਯੂਥ ਵਿਗੜਦਾ, ਮੁੰਡੇ ਵਿਗੜਦੇ ਨੇ, ਕੁੜੀਆਂ ਵਿਗੜਦੀਆਂ ਨੇ। ਇਹਨਾਂ ਨੂੰ ਫਿਰ ਮਤਲਬ ਪ੍ਰਮੋਟ ਕੌਣ ਕਰਦਾ? ਇਹਨਾਂ ਨੂੰ ਅੱਗੇ ਮਤਲਬ ਇੱਦਾਂ ਦੀਆਂ ਵੀਡੀਓ ਪਾਉਣ 'ਤੇ ਮਜਬੂਰ ਕੌਣ ਕਰਦਾ? ਫਿਰ ਉਹਨੇ ਕਿਹਾ ਕਿ ਮੈਂ ਚੰਗਾ ਕਰਕੇ ਵੀ ਦੇਖਿਆ, ਮੈਨੂੰ ਕਿਸੇ ਨੇ ਪਸੰਦ ਨਹੀਂ ਕੀਤਾ। surleen ਨੇ ਕਿਹਾ, ਜਿਹੜੀ ਬਾਹਰ ਲੰਡਨ 'ਚ ਰਹਿੰਦੀ ਹੈ, ਉਹਨੇ ਕਿਹਾ ਵੀ ਮੈਂ ਵੀ ਚੰਗਾ ਕਰਕੇ ਦੇਖਿਆ, ਸਾਨੂੰ ਕਿਸੇ ਨੇ ਲਾਈਕ ਨਹੀਂ ਕੀਤਾ। ਇਹਨੂੰ ਮਾਰ ਦਿੱਤਾ। ਜਿਹੜੇ ਇਹਨੂੰ ਲਾਈਕ ਕਰਦੇ ਨੇ, ਇਹਨੂੰ ਉਸਤਾਉਂਦੇ ਸੀ ਵੀ ਤੂੰ ਐਂ ਕਰ, ਊਂ ਕਰ, ਤੂੰ ਸੋਹਣੀ ਹੈ, ਫਲਾਨਾ ਹੈ ਜੇ, ਉਹਨੂੰ ਉਹਨਾਂ 'ਤੇ ਤਾਂ ਕੋਈ ਕਾਰਵਾਈ ਨਹੀਂ ਹੋਈ। ਠੀਕ ਹੈ ਨਾ ਸਰ? ਅਤੇ ਉਹਦੇ 'ਤੇ ਇੱਕ ਜਿਹੜੀ ਉਹਦੇ ਕੋਲ ਕੋਈ ਹਥਿਆਰ ਨਹੀਂ ਸੀ, ਉਹਨੂੰ ਬੁਲਾਇਆ, ਨਿਹੱਤੀ ਔਰਤ 'ਤੇ ਮਾਰ ਦਿੱਤਾ ਉਹਨੂੰ। ਇਹ ਕੋਈ ਬੰਦਿਆਂ ਵਾਲਾ ਕੰਮ ਹੈ? ਅਸਲ ਮਰਦ ਤੇ ਜਨਾਨੀ ਦੇ ਹੱਥ ਹੀ ਨਹੀਂ ਚੱਕਦਾ। ਠੀਕ ਹੈ ਨਾ ਜੀ? ਅਤੇ ਜੇ ਤੁਸੀਂ ਟੱਕਰ ਲੈਣੀ ਹੈ ਤਾਂ ਕਿਸੇ ਉਸ ਇਨਸਾਨ ਦੇ ਨਾਲ ਲਓ। ਕਿੰਨਾ ਕੁਝ ਹੋ ਰਿਹਾ ਪੰਜਾਬ ਦੇ ਵਿੱਚ, ਕਿੰਨੀਆਂ ਕੁੜੀਆਂ ਮਾਰਤੀਆਂ। ਆ ਪਿੱਛੇ ਅਨੰਦਪੁਰ ਸਾਹਿਬ ਕੁੜੀ ਮਾਰੀ ਹੈ, ਨਾਲੇ ਅੰਮ੍ਰਿਤਧਾਰੀ ਸੀ। ਇੱਕ ਬੀਬੀ ਦੀ ਵੀਡੀਓ ਲੀਕ ਹੁੰਦੀ ਵੀ ਅੰਮ੍ਰਿਤ ਛਕਿਆ, ਸ੍ਰੀ ਸਾਹਿਬ ਨਜ਼ਰ ਆ ਰਿਹਾ, ਐਡੀ ਆਂਡਿਆਂ ਦੀ ਟਰੇ ਫੁੱਲ ਲਾ ਦੋ ਗਾਟਾ, ਮੰਨ ਜਾਂਗੇ ਵੀ ਤੁਸੀਂ ਵਾਕਿਆ ਗੁਰੂ ਦੇ ਸਿੱਖ ਹੋ, ਤੁਹਾਨੂੰ ਬੈਰਾਗ ਆਉਂਦਾ, ਤੁਸੀਂ ਉੱਚੀ ਉੱਚੀ ਪਿੱਟਦੇ ਹੋ ਵੀ ਹਾਂ ਅਸੀਂ ਤਾਂ ਜੀ, ਸਾਨੂੰ ਤਾਂ ਦੁੱਖ ਹੈ ਜੀ, ਐਂ ਹੋ ਗਿਆ, ਫਲਾਨਾ ਹੋ ਗਿਆ। ਉਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ, ਇਹੀ ਨਜ਼ਰ ਆਉਂਦੀਆਂ ਨੇ। ਇਹਨੂੰ ਵਿਚਾਰੀ ਨੂੰ ਮਾਰ ਕੇ, ਠੀਕ ਹੈ, ਉਹਦੀ ਭੈਣ ਨੇ ਕਿਹਾ ਵੀ ਇਹਦੇ ਸਿਰ 'ਤੇ ਸਾਡਾ ਘਰ ਚੱਲਦਾ ਸੀ। ਮੰਨ ਫਿਰ ਪਰ ਮੰਥ ਉਹਦੇ ਘਰ ਪੰਜਾਹ ਹਜ਼ਾਰ ਜਿੰਨਾ ਉਹਦਾ ਖਰਚਾ ਸੀ ਓਟ ਲੈਂਦੇ।
ਬਿਲਕੁਲ ਤੁਹਾਡੀ ਗੱਲ ਵਿਚਾਲੇ ਬਿਲਕੁਲ। ਉਹ ਜਦੋਂ ਅੰਮ੍ਰਿਤਪਾਲ ਸਿੰਘ ਨੇ ਕਿਹਾ, ਕਹਿੰਦਾ ਕਿ ਜਦੋਂ ਅਸੀਂ ਇਹਨਾਂ ਨਾਲ ਫਸਟ ਮੀਟਿੰਗ ਕਰੀ ਹੈ, ਇਹਨਾਂ ਨੂੰ ਕੁਛ ਸਾਨੇ ਪੇਮੈਂਟ ਵੀ ਦਿੱਤੀ ਹੈ ਸਮਥਿੰਗ ਡੇਢ ਲੱਖ ਰੁਪਏ, ਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਤੈਨੂੰ ਕੋਈ ਹੋਰ ਕੰਮ ਵੀ ਲੱਭ ਦਿੰਦੇ ਆ, ਪਰ ਜਿਹੜੀ ਇਹ ਤੂੰ ਇਹ ਲਾਈਨ ਹੈ ਜਾਂ ਡਬਲ ਮੀਨਿੰਗ ਦੀ ਤੂੰ ਗੱਲਾਂ ਕਰਦੀ ਹੈ, ਇਹ ਛੱਡ ਦੇ।
ਸਰ, ਕਿਹਾ ਗਿਆ ਏ, ਉਹਨੇ ਵਿੱਚੋਂ ਛੱਡਿਆ ਵੀ ਹੈ, ਉਹਨੇ ਕਾਫੀ ਟਾਈਮ ਵੀਡੀਓ ਇਹ ਨਹੀਂ ਪਾਈਆਂ ਹੈਗੀਆਂ, ਪਰ ਉਹ ਕਹਿੰਦੀ ਮੈਂ ਚੰਗਾ ਕਰਕੇ ਦੇਖਿਆ, ਕਹਿੰਦੀ ਮੈਨੂੰ ਕੋਈ ਲਾਈਕ ਹੀ ਨਹੀਂ ਕਰਦਾ। ਕੀ ਪਤਾ ਉਹਦੀ ਕੀ ਮਜਬੂਰੀ ਸੀ, ਕਿਸੇ ਨੂੰ ਪਤਾ ਸੀ ਇਸ ਗੱਲ ਦਾ? ਉਹਨੇ ਸੁਧਰਨਾ ਸੀ। ਜਿੱਥੋਂ ਤੱਕ ਕਿ ਮੈਨੂੰ ਲੱਗਿਆ, ਮੈਂ ਆਪਣੀ ਲਾਈਫ ਨੂੰ ਦੇਖਾਂ ਨਾ, ਆਪਣਾ ਸਟਰਗਲ ਦੇਖਾਂ, ਆਪਣੀ ਲਾਈਫ ਦੇਖਾਂ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੀ ਬਈ ਮੈਂ ਜੇ ਦੇਖਾਂ ਜੋ ਵੀ ਮੈਂ ਉਹਦੀਆਂ ਅੱਖਾਂ 'ਚ ਉਸ ਦਿਨ ਆਂਸੂ ਦੇਖੇ, ਉਹ ਰੋਈ ਨਾ ਜਿਸ ਟਾਈਮ ਉਹਨੇ ਕਿਹਾ ਵੀ ਮੈਂ ਗੰਦੀ ਔਲਾਦ ਆ, ਮੈਂ ਕਿਸੇ ਨੂੰ ਕੀ ਗਿਆਨ ਦੇਣਾ। ਇੱਕ ਸੋਸ਼ਲ ਮੀਡੀਆ ਤੇ ਐਡੀ ਵੱਡੀ ਗੱਲ ਵੀ ਕੋਈ ਆਮ ਬੰਦਾ ਨਹੀਂ ਕਹਿ ਸਕਦਾ ਜਿਹਦੇ ਇੰਨੇ ਫੋਲੋਵਰ ਹੋਣ। ਉਹ ਚੀਜ਼ਾਂ ਤਾਂ ਕਿਸੇ ਨੂੰ ਨਜ਼ਰ ਨਹੀਂ ਆ ਰਹੀਆਂ। ਬਿਲਕੁਲ ਗਲਤ ਕੀਤਾ, ਬਹੁਤ ਗਲਤ ਕੀਤਾ। ਉਹਨੂੰ ਮਾਰਨਾ ਨਹੀਂ ਸੀ ਚਾਹੀਦਾ, ਉਹਨੂੰ ਸਮਝਾਉਣਾ ਚਾਹੀਦਾ ਸੀ। ਜੇ ਇਹਨਾਂ ਨੂੰ ਇੰਨਾ ਦੁੱਖ ਲੱਗਦਾ ਸੀ ਉਹਦੇ ਘਰ ਦਾ, ਫਿਰ ਮਹੀਨੇ ਦਾ ਖਰਚਾ ਉੱਠਦੇ ਇਹ ਉਹਨੂੰ ਬਿਠਾਉਂਦੇ ਵੀ ਆ ਚੱਕ ਤੇਰਾ ਪੰਜਾਹ ਹਜ਼ਾਰ, ਸੱਤਰ ਹਜ਼ਾਰ, ਅੱਸੀ ਹਜ਼ਾਰ, ਜਿੰਨਾ ਖਰਚਾ ਅਸੀਂ ਕਰਾਂਗੇ, ਪਰ ਜੇ ਤੂੰ ਅੱਜ ਤੋਂ ਬਾਅਦ ਇਹੋ ਜਿਹੀ ਕੋਈ ਵੀਡੀਓ ਪਾਈ ਜਾਂ ਤੂੰ ਕੁਛ ਕੀਤਾ, ਫਿਰ ਤੇਰੇ 'ਤੇ ਅਸੀਂ ਕਾਰਵਾਈ ਕਰਾਵਾਂਗੇ। ਉਹਦੇ ਕੋਲ ਲਿਖਤੀ ਰੂਪ ਲੈਂਦੇ। ਸਰ, ਕਿੱਦਾਂ ਨਾ ਹਟਦੀ? ਸੌ ਢੰਗ ਨੇ ਹਟਾਉਣ ਦੇ। ਮਾਰਨਾ ਕੋਈ ਕਿਸੇ ਨੂੰ ਕੋਈ ਹੈ ਨਹੀਂ ਗਾ। ਇਹ ਮਾਰਨ ਵਾਲੇ ਨਾਲੇ ਹੈ ਕੌਣ? ਜਨਮ ਮਰਨ ਤੇ ਉਹਦੇ ਹੱਥ 'ਚ ਹੈ। ਇਹ ਰੱਬ ਹੀ ਬਣ ਗਏ ਫਿਰ।
ਇਹ ਸਨ ਸਾਡੇ ਨਾਲ ਬਲਵਿੰਦਰ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਸਮਝਾਉਣ ਦੀ ਜ਼ਰੂਰਤ ਸੀਗੀ, ਸ਼ਾਇਦ ਇੱਕ ਚਾਂਸ ਜਾਂ ਦੋ ਚਾਂਸ ਦੇ ਕੇ ਦੇਖਦੇ ਕਿ ਸ਼ਾਇਦ ਉਹ ਸੁਧਰ ਜਾਂਦੀ। ਪਰ ਸਾਡੇ ਨਾਲ ਹੁਣ ਮੌਜੂਦ ਨੇ ਪ੍ਰੀਤ ਸ਼ਰਮਾ ਜੀ। ਪ੍ਰੀਤ ਜੀ, ਤੁਸੀਂ ਵੀ ਇੱਕ ਆਪਣਾ ਪੇਜ ਚਲਾਉਂਦੇ ਹੋ, ਸੋਸ਼ਲ ਮੀਡੀਆ ਤੇ ਪੂਰੇ ਐਕਟਿਵ ਹੋ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਰਵੀ ਜੀ, ਸਭ ਤੋਂ ਪਹਿਲਾਂ ਤੁਹਾਡੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਦੇ ਦੋਨੋਂ ਪੱਖਾਂ ਦੀ ਨਿਖੇਧੀ ਕਰਦਾ। ਦੋਨੋਂ ਪੱਖ, ਮਾਰਨ ਵਾਲਾ ਤੇ ਮਰਨ ਵਾਲਾ, ਦੋਨੋਂ ਹੀ ਗਲਤ ਨੇ। ਮਾਰਨ ਵਾਲਾ ਗਲਤ ਇਸ ਲਈ ਹੈ, ਉਹਦੇ ਕੋਲ ਕੋਈ ਰਾਈਟ ਨਹੀਂ ਹੈ ਵੀ ਉਹ ਕਿਸੇ ਨੂੰ ਮਾਰ ਸਕਦਾ। ਕਾਨੂੰਨ ਵਿਵਸਥਾ ਹੈ, ਪੁਲਿਸ ਪ੍ਰਸ਼ਾਸਨ ਹੈ, ਥਾਣਾ ਹੈ, ਸਿਟੀ ਐਸ ਐਚ ਓ ਹੈ, ਐਸ ਐਸ ਪੀ ਹੈ, ਡੀ ਐਸ ਪੀ ਹੈ, ਆਈ ਜੀ ਹੈ, ਡੀ ਆਈ ਜੀ ਹੈ। ਤੁਸੀਂ ਜਾਂਦੇ, ਕੰਪਲੇਂਟ ਦਿੰਦੇ, ਠੀਕ ਹੈ, ਕਿ ਅਸ਼ਲੀਲਤਾ ਫੈਲਾਈ ਜਾ ਰਹੀ ਹੈ, ਤੁਸੀਂ ਇਹਨੂੰ ਰੋਕੋ। ਦੂਜੀ ਗੱਲ, ਜਿੱਦਾਂ ਮੇਰੀ ਭੈਣ ਨੇ ਕਿਹਾ ਕਿ ਮਜਬੂਰੀ ਸੀ ਉਹਦੀ, ਮੈਂ ਬਹੁਤ ਇੰਟਰਵਿਊ ਪੋਡਕਾਸਟ ਸੁਣਦਾ ਹੁੰਨਾ, ਕਈ ਪੋਡਕਾਸਟਰ ਹੁੰਦੇ ਨਹੀਂ ਉਹ ਜਿਹੜੇ ਆਰਕੈਸਟਰਾ 'ਚ ਜਿਹੜੀਆਂ ਸਾਡੀਆਂ ਭੈਣਾਂ ਨੱਚ ਰਹੀਆਂ ਹੁੰਦੀਆਂ ਨੇ, ਉਹਨਾਂ ਦਾ ਇੰਟਰਵਿਊ ਕਰ ਰਹੇ ਹੁੰਦੇ ਨੇ। ਉਹ ਭੈਣਾਂ ਕਹਿ ਰਹੀਆਂ ਹੁੰਦੀਆਂ ਨੇ ਸਾਡੀ ਜੀ ਇਸ ਮਜਬੂਰੀ ਸੀ ਜੀ, ਅਸੀਂ ਇਸ ਕਰਕੇ ਇਸ ਖਿੱਤੇ ਦੇ ਵਿੱਚ ਆਏ। ਮੰਨ ਗਿਆ, ਮਜਬੂਰੀ ਸੀ। ਜਦੋਂ ਮਜਬੂਰੀ ਸੀ, ਖਿੱਤੇ 'ਚ ਆ ਗਏ, ਪਰਮਾਤਮਾ ਨੇ ਤੁਹਾਨੂੰ ਹੁਣ ਉਸ ਲੈਵਲ ਤੱਕ ਲੈ ਆਏ ਕਿ ਵੀ ਤੁਸੀਂ ਉਹ ਖਿੱਤਾ ਛੱਡ ਦਿਓ। ਹੁਣ ਡੇਢ ਲੱਖ ਦਾ ਹੱਥ 'ਚ ਫੋਨ ਫੜ ਕੇ ਵੀ ਉਹ ਕਹਿੰਦੇ ਨੇ ਵੀ ਸਾਡੀ ਮਜਬੂਰੀ ਸੀ, ਅਸੀਂ ਤਾਂ ਉਸ ਪ੍ਰੋਫੈਸ਼ਨ 'ਚ ਆਏ। ਹੁਣ ਛੱਡ ਸਕਦੇ ਹੋ ਨਾ, ਹੁਣ ਤਾਂ ਪਰਮਾਤਮਾ ਨੇ ਤੁਹਾਡਾ ਘਰ ਨਹੀਂ ਸੀਗਾ, ਜਿਵੇਂ ਤੁਸੀਂ ਮਜਬੂਰੀਆਂ ਦੱਸਦੇ ਹੁੰਦੇ ਨੇ ਵੀ ਸਾਡਾ ਘਰ ਨਹੀਂ ਸੀਗਾ ਜੀ, ਬਾਲਿਆਂ ਵਾਲੀ ਛੱਤ ਦੇ ਥੱਲੇ ਸੌਂਦੇ ਹੁੰਦੇ ਸੀਗੇ। ਬਹੁਤ ਸਾਰੀਆਂ ਇਹੋ ਜਿਹੀਆਂ ਜੋੜੀਆਂ ਹੈਗੀਆਂ ਨੇ ਜਿਹੜੇ ਹੁਣ ਵਲੋਗਿੰਗ ਕਰਨ ਲੱਗ ਗਏ। ਠੀਕ ਹੈ, ਮਜਬੂਰੀ ਕਿਹਨੂੰ ਕਹਿੰਦੇ ਆ ਆਪਾਂ? ਮਜਬੂਰੀ ਇਹ ਕਹਿੰਦੇ ਆ ਕਿ ਜਦੋਂ ਤੱਕ ਸਾਡੀ ਮਜਬੂਰੀ ਜਿਹੜੀ ਚੀਜ਼ ਦੀ ਕਮੀ ਹੈ ਉਹ ਪੂਰੀ ਹੋ ਜਾਵੇ, ਉਸ ਤੋਂ ਬਾਅਦ ਅਸੀਂ ਆਪਣੇ ਜਿਹੜੇ ਆਮ ਲੋਕ ਰੂਟੀਨ ਦੇ ਵਿੱਚ ਨੇ ਉੱਦਾਂ ਕੰਮ ਕਰੀਏ। ਹੁਣ ਮੇਰੀ ਭੈਣ ਕਹਿੰਦੀ ਵੀ ਵੀ ਉਹ ਮਜਬੂਰੀ ਸੀ, ਉਹਨੂੰ ਆਪਣੀ ਭੈਣ ਦਾ ਖਰਚਾ ਚਲਾਉਂਦੀ ਸੀ। ਤਾਂ ਫਿਰ ਮੇਰਾ ਰਵੀ ਜੀ, ਮੇਰੀ ਉਸ ਭੈਣ ਨੂੰ ਵੀ ਸਵਾਲ ਹੈ, ਤਾਂ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਕਿੰਨੀਆਂ ਸਾਡੀਆਂ ਭੈਣਾਂ, ਆਪਾਂ ਸੰਗਰੂਰ ਸ਼ਹਿਰ ਤੋਂ ਬਿਲੋਂਗ ਕਰਦੇ ਹਾਂ, ਤੁਸੀਂ ਇੱਕ ਵੱਡੇ ਮਾਲ 'ਚ ਚੱਲੋ ਮੇਰੇ ਨਾਲ, ਉੱਥੇ ਗੇਟ ਖੋਲ੍ਹਦੀ ਆ ਮੇਰੀ ਭੈਣ, ਮਜਬੂਰ ਤਾਂ ਉਹ ਵੀ ਹੈ। ਫਿਰ ਇਸਦਾ ਮਤਲਬ ਐਂ ਕਹਿ ਵੀ ਉਸ ਭੈਣ ਨੂੰ ਵੀ ਉਹ ਜਾਵੇ ਆਪਣਾ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਪੇਜ ਬਣਾਵੇ, ਉੱਥੇ ਵੀਡੀਓ ਪਾਵੇ ਤੇ ਉਹਦੇ ਵਿਊ ਲਵੇ। ਕਮਾਈ ਅੰਗ ਪ੍ਰਦਰਸ਼ਨ ਕਰਕੇ ਨਹੀਂ ਹੁੰਦੀ, ਠੀਕ ਹੈ? ਅੰਗ ਪ੍ਰਦਰਸ਼ਨ ਕਰਕੇ ਇਹ ਲੋਕ ਪੈਸੇ ਕਮਾ ਰਹੇ ਨੇ ਜਿਹੜੇ ਸਾਨੂੰ ਬੁਰੇ ਲੱਗ ਰਹੇ ਨੇ। ਕਮਾਈ ਕਰਨ ਵਾਲੇ ਤਾਂ ਇਹੋ ਜਿਹੇ ਵੀ ਨੇ ਰਵੀ ਜੀ, ਤੁਸੀਂ ਯਕੀਨ ਨਹੀਂ ਮੰਨਣਾ, YouTube ਦੇ ਉੱਤੇ ਸਭ ਤੋਂ ਵੱਧ ਕਮਾਈ ਕਰਨ ਵਾਲੀ ਇੰਡੀਅਨ ਪਤਾ ਕੌਣ ਹੈ? ਇੱਕ ਲੇਡੀ ਹੈ। ਕੰਟੈਂਟ ਪਤਾ ਕੀ ਪਾਉਂਦੀ ਹੈ? ਖਾਣਾ ਬਣਾਉਂਦੀ ਉਹ। ਕਮਾਈ ਤਾਂ ਉਹ ਵੀ ਕਰ ਰਹੀ ਹੈ। ਜੇ ਮੈਂ ਕਹਾਂ ਵੀ ਕਮਾਈ ਪਿੱਛੇ ਆ ਕਰ ਰਹੇ ਨੇ। ਦੂਜੀ ਗੱਲ, ਜਿਹੜੇ ਲੋਕ ਹੁਣ ਕਹਿ ਰਹੇ ਨੇ ਵੀ ਚੰਗਾ ਹੋਇਆ ਸੋਧਾ ਲਾਤਾ, ਇਹ ਕਰਤਾ, ਉਹ ਕਰਤਾ, ਮੈਂ ਉਹਨਾਂ ਭਰਾਵਾਂ ਨੂੰ ਇਹ ਗੱਲ ਪੁੱਛਣਾ ਚਾਹਣਾ ਕਿ ਉਸ ਲੇਡੀ ਦੇ ਜਿਹਦਾ ਕਤਲ ਹੋਇਆ, ਸਾਢੇ ਤਿੰਨ ਜਾਂ ਪੌਣੇ ਚਾਰ ਲੱਖ ਫੋਲੋਅਰ ਸੀ। ਉਹ ਫੋਲੋਅਰ ਯੂਪੀ ਦੇ ਸੀ, ਬਿਹਾਰ ਦੇ ਸੀ, ਮਹਾਰਾਸ਼ਟਰ ਦੇ ਸੀ, ਕਿੱਥੋਂ ਦੇ ਸੀ ਉਹ ਦੱਸੇ ਕੋਈ? ਹੈਗੇ ਤਾਂ ਪੰਜਾਬੀ ਸੀ, ਦੇਖਣ ਵਾਲੇ ਵੀ ਪੰਜਾਬੀ, ਹੁਣ ਗਾਲਾਂ ਕੱਢਣ ਵਾਲੇ ਵੀ ਪੰਜਾਬੀ।
ਤੁਹਾਡੀ ਗੱਲ ਵਿਚਾਲੇ ਹੈ, ਉਹ ਜਦੋਂ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਨੇ, ਕਹਿੰਦੇ ਕਿ ਉਹ ਇੱਕ ਯੂਪੀ ਜਾਂ ਕਿੱਧਰ ਹੋਰ ਸਾਈਡ ਦੀ ਸੀਗੀ, ਕਿਸੇ ਹੋਰ ਆਈ ਸੀ, ਪਰ ਉਹਨੇ ਜਿਹੜਾ ਸਾਡਾ ਪੰਜਾਬ ਦਾ ਨਾਮ ਚੋਰੀ ਕੀਤਾ, ਕੌਰ ਲਗਾਇਆ, ਕਮਲ ਕੌਰ, ਭਾਬੀ ਕਮਲ ਕੌਰ ਆਪਦਾ ਨਾਮ ਰੱਖਿਆ। ਨਹੀਂ ਉਹ ਆਪਣਾ ਜਿਹੜਾ ਉਹਦਾ ਨਾਮ ਸੀਗਾ ਉਹ ਤੋਂ ਹੀ ਪੇਜ ਚਲਾਉਂਦੀ, ਫਿਰ ਇਹ ਵੀ ਲੋਕਾਂ ਨਾਲ ਧੋਖਾ ਹੀ ਆ।
ਧੋਖਾ ਮੈਂ ਮੰਨ ਗਿਆ, ਉਹਨੇ ਆਪਣਾ ਨਾਮ ਚੇਂਜ ਕਰਕੇ ਕੌਰ ਰੱਖ ਲਿਆ, ਠੀਕ ਹੈ। ਮੰਨ ਲਓ ਮੈਂ ਆ, ਮੈਂ ਆਪਦਾ ਨਾਮ ਬਦਲ ਕੇ ਕਿਸੇ ਹੋਰ ਕਮਿਊਨਿਟੀ ਦਾ ਨਾਮ ਰੱਖ ਕੇ ਕੋਈ ਚੰਗਾ ਕੰਮ ਕਰਦਾ, ਫਿਰ ਤੁਸੀਂ ਇਹ ਸਵਾਲ ਮੈਨੂੰ ਪੁੱਛੋਗੇ? ਕਦੇ ਨਹੀਂ ਪੁੱਛਦੇ। ਜੇ ਇਹੀ ਕਮਲ ਕੌਰ ਮੰਨ ਲਓ ਗੁਰਬਾਣੀ ਪੜ੍ਹਦੀ ਸਵੇਰੇ ਸ਼ਾਮ, ਫੇਮਸ ਹੋ ਜਾਂਦੀ, ਫੇਮਸ ਹੋ ਜਾਂਦੀ, ਕੀ ਜਿਨ੍ਹਾਂ ਨੇ ਮਾਰਿਆ ਉਹ ਇਸ ਗੱਲ ਦੀ ਵਡਿਆਈ ਕਰਦੇ ਵੀ ਆਹ ਦੇਖੋ ਜੀ ਯੂਪੀ ਦੀ ਜਾਂ ਮਾਰ ਜਿੱਥੋਂ ਦੀ ਤੁਸੀਂ ਕਹਿ ਰਹੇ ਹੋ ਹਿਮਾਚਲ ਦੀ ਆਹ ਔਰਤ ਨੇ ਆਪਦਾ ਨਾਂ ਆਪਣੇ ਨਾਂ ਪਿੱਛੇ ਕਮਲ ਕੌਰ ਲਾ ਰੱਖਿਆ ਜੀ, ਦੇਖੋ ਇੰਨੀ ਸਾਡੇ ਗੁਰੂਆਂ ਬਾਰੇ ਦੱਸਦੀ ਹੈ, ਜਾਣਕਾਰੀ ਗਿਆਨ ਦਿੰਦੀ ਹੈ। ਮੈਂ ਤੁਹਾਡੇ ਨਾਲ ਸ਼ਰਤ ਲਾ ਕੇ ਕਹਿ ਦਿੰਦਾ, ਤੁਸੀਂ ਇੰਸਟਾਗ੍ਰਾਮ ਖੋਲ ਲਓ, ਫੇਸਬੁੱਕ ਖੋਲ ਲਓ, ਉਹਤੇ ਰੀਲਾਂ ਆਉਂਦੀਆਂ ਹੁੰਦੀਆਂ ਨੇ, ਤੀਜੀ ਰੀਲ ਤੁਹਾਨੂੰ ਕਿਸੇ ਨਾ ਕਿਸੇ ਕੁੜੀ ਦੀ ਮਿਲ ਜੂ। ਕਿਉਂ ਮਿਲੂ? ਹੁਣ ਲੋਕ ਕਹਿੰਦੇ ਨੇ, ਜਿੱਦਾਂ ਮੇਰੀ ਭੈਣ ਕਹਿੰਦੀ ਵੀ ਉਹਨਾਂ ਦੇ ਲਾਈਕ ਘੱਟ ਆਉਂਦੇ ਨੇ, ਹੈਨਾ? ਤੁਸੀਂ ਭੈਣ ਜੀ ਇਹੀ ਗੱਲ ਕਹੀ ਹੈ ਨਾ ਵੀ ਉਹ ਚੰਗਾ ਕੰਮ ਕਰਨ ਲੱਗੀ ਸੀ ਤਾਂ ਉਹਦੇ ਲਾਈਕ ਘੱਟ ਹੋ ਗਏ ਸੀਗੇ। ਘੱਟ ਹੋਣਗੇ ਜੀ, ਲੱਚਰਤਾ ਨੂੰ ਦੇਖਣ ਵਾਲੇ ਵੀ ਲੱਚਰ ਲੋਕ ਹੁੰਦੇ ਨੇ। ਜਦੋਂ ਉਹਨਾਂ ਨੂੰ ਲੱਚਰਤਾ ਨਹੀਂ ਦਿਖਦੀ ਫਿਰ ਉਹ ਅਗਲਾ ਉਹਨੂੰ ਪਸੰਦ ਨਹੀਂ ਕਰਦਾ। ਉਰੇ ਤਾਂ ਇਹ ਹੁਣ ਮੈਨੂੰ ਇੱਕ ਗੱਲ ਦੱਸੋ ਰਵੀ ਜੀ, ਅੱਜ ਉਸ ਲੇਡੀ ਦਾ ਕਤਲ ਹੋ ਗਿਆ, ਅੱਜ ਉਸ ਲੇਡੀ ਦਾ ਕਤਲ ਹੋ ਗਿਆ, ਅੱਜ ਸਾਰੇ ਮਾਫੀਆਂ ਮੰਗ ਰਹੇ ਨੇ ਜੀ ਸਾਡੇ ਤੋਂ ਗਲਤੀ ਹੋ ਗਈ। ਕੀ ਗੱਲ ਪੰਜਾਬੀਆਂ ਨੂੰ ਉਸ ਸਮੇਂ ਨਹੀਂ ਦਿਖਿਆ? ਕਮੇਡੀ ਦੇ ਨਾਂ ਦੇ ਉੱਤੇ ਆਪਣੀ ਵੱਡੀ ਭਰਜਾਈ ਨੂੰ ਡਬਲ ਮੀਨਿੰਗ ਸ਼ਬਦ ਬੋਲਣਾ, ਉਹ ਉਦੋਂ ਪੰਜਾਬੀ ਸੁੱਤੇ ਹੋਏ ਸੀ।
ਉਦੋਂ ਕਿੱਥੇ ਗਏ ਲੋਕ? ਭਾਬੀ ਤਾਂ ਮਾਂ ਸਮਾਨ, ਤੇ ਭਾਬੀ ਨੂੰ ਹੀ ਡਬਲ ਮੀਨਿੰਗ ਗੱਲ ਕਰਨੀ। ਬਥੇਰਾ ਕੁਝ ਹੋਇਆ ਪੰਜਾਬ ਦੇ ਵਿੱਚ, ਉਦੋਂ ਕਿੱਥੇ ਗਏ ਸੀ ਸਾਰੇ ਪੰਜਾਬੀ? ਇੱਕ ਔਰਤ ਨੂੰ ਮਾਰਨਾ ਮੈਂ ਗਲਤ ਮੰਨਦਾ। ਜਿਹੜੇ ਵੀ ਮੇਰੇ ਭਰਾ, ਸ਼ਾਇਦ ਮੇਰੇ ਨਾਲ ਬਹੁਤ ਘੱਟ ਲੋਕ ਸਹਿਮਤ ਹੋਣਗੇ, ਪਰ ਜਿਹੜੇ ਸਹਿਮਤ ਹੋਣਗੇ ਕਿਰਪਾ ਕਰਕੇ ਸੋਚ ਕੇ ਦੱਸਿਓ। ਤੁਸੀਂ ਇੰਸਟਾਗ੍ਰਾਮ ਖੋਲ੍ਹ ਲਓ, ਹੁਣੇ ਹੁਣੇ ਦੀ ਤੁਹਾਨੂੰ ਮੈਂ ਖਬਰ ਦੱਸ ਦਿੰਦਾ, ਹਰਿਆਣਾ ਦੇ ਵਿੱਚ ਇੱਕ ਹੋਰ ਮਾਡਲ ਦਾ ਮਰਡਰ ਹੋਇਆ ਹੁਣੇ, ਅੱਜ ਦੀ ਗੱਲ ਹੈ, ਰੀਸੈਂਟਲੀ ਡੇਢ ਘੰਟਾ ਪਹਿਲਾਂ। ਫਿਰ ਇਸ ਦਾ ਮਤਲਬ ਹਰ ਦੂਏ ਜਾਂ ਤੀਏ ਦਿਨ ਹਰ ਗਲੀ ਦੇ ਮੋੜ ਤੇ ਕੋਈ ਨਾ ਕੋਈ ਕੁੜੀ ਮਾਰੀ ਗਈ ਹੋਊਗੀ। ਫਿਰ ਇਹ ਤਾਂ ਲਾਅ ਐਂਡ ਆਰਡਰ ਨੂੰ ਖਤਰਾ ਹੈ। ਅੱਛਾ, ਕਿਸੇ ਦੀ ਅਸ਼ਲੀਲਤਾ ਦਾ ਪੈਮਾਨਾ ਕੀ ਹੈ? ਅਸ਼ਲੀਲਤਾ ਦਾ ਪੈਮਾਨਾ ਤਾਂ ਇਹ ਵੀ ਹੋ ਸਕਦਾ ਵੀ ਉਹਨੇ ਟਾਈਟ ਕੱਪੜੇ ਪਾ ਰੱਖੇ ਨੇ। ਰਵੀ ਜੀ, ਇਹ ਵੀ ਅਸ਼ਲੀਲਤਾ ਦਾ ਇੱਕ ਪੈਮਾਨਾ ਹੈ ਕਿ ਉਹਨੇ ਜੀ ਟਾਈਟ ਕੱਪੜੇ ਪਾ ਰੱਖੇ ਨੇ। ਦੇਖੋ, ਮੇਰਾ ਤਾਂ ਮੰਨਣਾ ਇਹੀ ਹੈ, ਮਾਰਨ ਵਾਲਾ ਵੀ ਗਲਤ, ਮਰਨ ਵਾਲਾ ਵੀ ਗਲਤ ਸੀ।
ਕਿਤੇ ਨਾ ਕਿਤੇ ਆਖਿਆ ਜਾਂਦਾ ਕਿ ਜਿਹੜਾ ਪੰਜਾਬ ਹੈ, ਇੱਥੇ ਜਿਹੜਾ ਆਪਣਾ ਕਲਚਰ ਹੈ, ਇੱਕ ਆਪਾਂ ਬੈਕਵਰਡ 'ਚ ਕਹਿ ਸਕਦੇ ਹਾਂ ਕਿ ਜਿਹੜੀ ਸੋਚ ਹੈ ਕਿ ਆਪਾਂ ਲੇਡੀਜ਼ ਨੂੰ ਪਰਦੇ ਥੱਲੇ ਰੱਖਦੇ ਹਾਂ, ਪਰ ਉਹ ਕਿਤੇ ਨਾ ਕਿਤੇ ਜਿਹੜਾ ਅੱਜ ਵੀਡੀਓ ਬਣਾਉਂਦੀਆਂ ਸੀਗੀਆਂ, ਉਹਦੇ ਨਾਲ ਕਿਤੇ ਆਪਣਾ ਜਿਹੜਾ ਕਲਚਰ ਸੀ ਉਹ ਖਤਮ ਹੁੰਦਾ ਜਾ ਰਿਹਾ ਸੀ।
ਕਲਚਰ, ਮੈਂ ਇੱਕ ਗੱਲ ਦਾ ਦਾਅਵਾ ਕਰਦਾ, ਕਲਚਰ ਬਾਰੇ ਅੱਜ ਦੀ ਅੱਜ ਦੀ ਕਿਤਾਬਾਂ ਦੇ ਵਿੱਚ ਕਿੰਨਾ ਕੁ ਲਿਖਿਆ ਹੋਇਆ, ਮੈਨੂੰ ਕੋਈ ਪੜ੍ਹ ਕੇ ਸੁਣਾ ਦੇਵੇ। ਆਉਣ ਵਾਲੀ ਜਨਰੇਸ਼ਨ ਹੀ ਕਲਚਰ ਨੂੰ ਸਮਝੂਗੀ। ਆਉਣ ਵਾਲੀ ਜਨਰੇਸ਼ਨ ਕੋਲ ਕਿਤਾਬ ਘੱਟ ਤੇ ਆ, ਚਾਹੇ ਉਹ ਪੰਜ ਹਜ਼ਾਰ ਦਾ ਹੋਵੇ ਚਾਹੇ ਪੰਜਾਹ ਹਜ਼ਾਰ ਦਾ ਹੋਵੇ, ਆਹ ਜ਼ਰੂਰ ਹੁੰਦਾ। ਅੱਜ ਦਾ ਜਵਾਕ ਕਹਿੰਦਾ ਵੀ ਮੈਂ ਟਿਊਸ਼ਨ ਪੜ੍ਹਨ ਤਾਂ ਜਾਊਂਗਾ, ਡੈਡੀ ਮੈਨੂੰ ਪਹਿਲਾਂ ਫੋਨ ਲੈ ਕੇ ਦੇ, ਤੇ ਸਾਡੀ ਮਜਬੂਰੀ ਹੈ ਤੇ ਤੁਸੀਂ ਫੋਨ ਲੈ ਕੇ ਦੋਗੇ। ਤੁਸੀਂ ਕਿਹੜਾ ਹੁਣ ਆਪਣੇ ਬਾਪ ਦੇ ਆਪਣੇ ਬੱਚੇ ਦੇ ਉੱਤੇ ਮੋਨੀਟਰ ਕਰ ਰਹੇ ਹੋ ਵੀ ਮੇਰਾ ਬੱਚਾ ਦੇਖ ਕੀ ਰਿਹਾ? ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਸੱਭਿਆਚਾਰ ਕਿਹਨੂੰ ਕਹਿੰਦੇ ਆ ਆਪਾਂ? ਘੁੰਡ ਕੱਢਣਾ ਸੱਭਿਆਚਾਰ ਹੈ? ਫਿਰ ਉੱਥੇ ਤੁਹਾਡਾ ਸਵਾਲ ਇਹ ਹੋਊਗਾ ਵੀ ਤੁਸੀਂ ਔਰਤ ਨੂੰ ਜੀ ਦਬਾਅ ਹੇਠ ਰੱਖਦੇ ਹੋ। ਮੰਨਿਓ ਗੱਲ, ਉਦੋਂ ਤੁਸੀਂ ਇਹੀ ਸਵਾਲ ਕਰੋਗੇ, ਤੁਸੀਂ ਤਾਂ ਔਰਤ ਨੂੰ ਦਬਾਅ ਹੇਠ ਰੱਖਦੇ ਹੋ। ਸੱਭਿਆਚਾਰ ਉਹਨੂੰ ਕਹਿੰਦੇ ਆ ਆਏ ਗਏ ਦੀ ਇੱਜ਼ਤ, ਮਾਣ, ਸਤਿਕਾਰ, ਇਹਨੂੰ ਸੱਭਿਆਚਾਰ ਕਿਹਾ ਜਾਂਦਾ, ਜੋ ਮੇਰੀ ਸਮਝ ਹੈ। ਹੁਣ ਬਹੁਤ ਇੰਸਟਾਗ੍ਰਾਮ ਤੇ ਜਾਂ ਜਿਹੜੇ ਹੁਣ ਆਰਕੈਸਟਰਾ, ਮੈਂ ਇੱਕ ਆਰਕੈਸਟਰਾ ਦੀ ਐਗਜ਼ਾਮਪਲ ਦਿੰਦਾ, ਜਿੰਨੇ ਵੀ ਮੇਰੇ ਭਰਾ ਦੇਖ ਰਹੇ ਨੇ ਕਿਰਪਾ ਕਰਕੇ ਨਾ ਕਿਸੇ ਵੀ ਪੋਡਕਾਸਟ ਦੇਖ ਲਿਓ, ਹਰ ਇੱਕ ਦਾ ਇਹੀ ਰੋਣਾ ਹੋਊਗਾ, ਅਸੀਂ ਤਾਂ ਜੀ ਗਰੀਬ ਸੀ, ਸਾਡੇ ਤਾਂ ਛੱਤ ਚੋਂਦੀ ਸੀ, ਅਸੀਂ ਤਾਂ ਕਰਕੇ ਸਾਨੂੰ ਆ ਕਰਨਾ ਪਿਆ। ਭਲਿਓ ਲੋਕੋ, ਮੈਂ ਮੰਨ ਗਿਆ, ਪਰ ਹੁਣ ਤਾਂ ਰੱਬ ਨੇ ਤੁਹਾਨੂੰ ਘਰ ਦੇਤਾ, ਛੱਤ ਦੇਤੀ, ਹੁਣ ਛੱਡ ਦੋ। ਹੁਣ ਤੁਸੀਂ ਕਹਿੰਦੇ ਹੋ ਨਾ ਰਵੀ ਜੀ ਸੱਭਿਆਚਾਰ, ਹੁਣ ਤੁਸੀਂ ਮੈਨੂੰ ਐਂ ਦੱਸੋ, ਜਿਹੜੀ ਸਟੇਜਾਂ ਦੇ ਉੱਤੇ ਨੱਚ ਰਹੇ ਨੇ ਉਹ ਕੀ ਸਾਡੀਆਂ ਤਾਂ ਧੀਆਂ ਭੈਣਾਂ ਨਹੀਂ ਹੈਗੀਆਂ? ਦੱਸੋ। ਉਸੇ ਤੇ ਹੀ ਸਾਡੇ ਪੰਜਾਬੀ ਨੋਟ ਸਿੱਟ ਰਹੇ ਹੁੰਦੇ ਨੇ, ਦਾਰੂ ਪੀ ਕੇ ਇਸ਼ਾਰੇ ਕਰ ਰਹੇ ਹੁੰਦੇ ਨੇ, ਫੋਨ ਨੰਬਰ ਤੱਕ ਦੇਣ ਨੂੰ ਜਾਂਦੇ ਨੇ, ਫਿਰ ਸੱਭਿਆਚਾਰ ਕਿੱਥੇ ਗਿਆ? ਮਤਲਬ ਹਰ ਇੱਕ ਚੀਜ਼ ਨੂੰ ਦੇਖਣ ਦਾ ਨਜ਼ਰੀਆ ਡਿਫਰੈਂਟ ਹੁੰਦਾ ਹੈ, ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ?
ਇਸ ਤੇ ਮੈਂ ਦੁਬਾਰੇ ਫੇਰ ਉੱਥੇ ਹੀ ਸਵਾਲ ਲੈ ਕੇ ਆਉਂਦਾ ਕਿ ਆਪਾਂ ਕਹਿੰਦੇ ਕਿ ਪੰਜਾਬੀ ਪੰਜਾਬੀਅਤ ਕਿਤੇ ਨਾ ਕਿਤੇ ਜਿਹੜੀ ਇੰਸਟਾਗ੍ਰਾਮ ਆ ਜਾਂ ਫੇਸਬੁੱਕ ਆ, ਉਹ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਜਿਹੜਾ ਆਪਣਾ ਪੰਜਾਬੀ ਕਲਚਰ ਹੈ ਕਿ ਜਿਵੇਂ ਪਹਿਲਾਂ ਗਿੱਧਾ ਭੰਗੜਾ ਹੁੰਦਾ ਸੀਗਾ, ਉਹ ਤਾਂ ਖਤਮ ਹੁੰਦਾ ਹੁੰਦਾ ਹੀ ਹੈ ਕਿ ਜਿਹੜੀ ਇੱਕ ਧੀ ਭੈਣ ਆ ਉਹ ਆਪਣੀ ਮਰਿਆਦਾ ਵੀ ਭੁੱਲਦੀ ਜਾ ਰਹੀ ਹੈ।
ਤੁਸੀਂ ਕਹਿੰਦੇ ਹੋ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ ਹੈ। ਮੈਂ ਆਪਣੀ ਗੱਲ ਦੁਬਾਰਾ ਤੋਂ ਰਿਪੀਟ ਕਰਦਾ, ਸੱਭਿਆਚਾਰ ਦਾ ਪੈਮਾਨਾ ਦੱਸੋ ਮੈਨੂੰ ਕੀ ਹੈ ਵੀ ਤੁਸੀਂ ਉਹਨੂੰ ਕਹੋਗੇ ਵੀ ਹਾਂ ਇਹ ਸੱਭਿਆਚਾਰਕ ਚੀਜ਼ ਹੈ। ਮੈਂ ਅੱਜ ਆਪਣਾ ਫੋਨ ਚਲਾਨਾ, ਮੈਂ ਇੰਸਟਾਗ੍ਰਾਮ ਚਲਾਨਾ, ਤੁਹਾਡੇ ਕੋਲ ਇੰਸਟਾਗ੍ਰਾਮ ਦਾ ਮੰਨ ਲਓ ਤੁਹਾਡੀ ਪ੍ਰੋਫਾਈਲ ਆਈਡੀ ਕੁਝ ਵੀ ਨਹੀਂ ਹੈਗਾ ਤੁਹਾਡੇ ਕੋਲ, ਮੈਂ ਕੀ ਤੁਹਾਨੂੰ ਜ਼ਬਰਦਸਤੀ ਕਹਿ ਸਕਦਾ ਵੀ ਆ ਤੂੰ ਫਲਾਣੀ ਕੁੜੀ ਦੀ ਨੰਗਪਣਾ ਦੇਖ? ਮਜਬੂਰ ਕਰ ਸਕਦਾ ਤੁਹਾਨੂੰ ਮੈਂ? ਇਹ ਤਾਂ ਮੇਰੀ ਇੱਛਾ ਹੈ ਮੈਂ ਦੇਖਣਾ ਜਾਂ ਨਹੀਂ ਦੇਖਣਾ। ਪਹਿਲਾਂ ਲੋਕ ਉਹਦੇ ਤੇ ਕੰਟਰੋਲ ਕਰ ਲੈਣ, ਫਿਰ ਉਸ ਤੋਂ ਬਾਅਦ ਸੱਭਿਆਚਾਰ ਦੀ ਗੱਲ ਕਰਨ। ਪੰਜਾਬ ਦੇ ਵਿੱਚ ਤੁਸੀਂ ਕਹਿੰਦੇ ਹੋ ਗਿੱਧਾ ਹੈ, ਭੰਗੜਾ ਹੈ, ਹਨਾ? ਅੱਜ ਤੋਂ ਦਸ ਸਾਲ ਪਹਿਲਾਂ ਭੰਗੜਾ ਕਿੱਥੇ ਸੀਗਾ ਤੇ ਹੁਣ ਕਿੱਥੇ ਹੈ? ਆਉਣ ਵਾਲੇ ਦਸ ਸਾਲ ਬਾਅਦ ਦੀ ਮੈਂ ਤੁਹਾਡੇ ਨਾਲ ਗਰੰਟੀ ਲੈਣਾ, ਪੰਜਾਬ ਦੇ ਵਿੱਚ ਭੰਗੜੇ ਦੀਆਂ ਟੀਮਾਂ ਤੁਹਾਨੂੰ ਦਿਖਣਗੀਆਂ ਨਹੀਂ। ਸਿਰਫ ਇਹ ਆਰਕੈਸਟਰਾ ਦੇ ਪਿੱਛੇ ਜਿਹੜੇ ਚਾਰ ਪੰਜ ਮੁੰਡੇ ਨੌਜਵਾਨ ਨੱਚ ਰਹੇ ਹੁੰਦੇ ਨੇ, ਭੰਗੜਾ ਪਾ ਰਹੇ ਨੇ, ਸਿਰਫ ਉੱਥੇ ਹੀ ਦਿਖਣਗੇ। ਇਹ ਰਿਐਲਿਟੀ ਹੈ। ਅੱਜ ਦੀ ਕੁੜੀ ਨੂੰ ਜੇ ਮੈਂ ਕਹਾਂ ਪੰਜਾਬੀ ਕਿਸੇ ਫਿਲਮ ਦੇ ਗਾਣੇ ਤੇ, ਨਵੀਂ ਕੋਈ ਫਿਲਮ ਹੋਵੇ, ਉਹ ਗਾਣੇ ਤੇ ਨੱਚ ਲੂਗੀ। ਸਕੂਲਾਂ 'ਚ ਸਿਖਾਇਆ ਜਾ ਰਿਹਾ ਉਹਨਾਂ ਗਾਣਿਆਂ ਤੇ ਨੱਚਣਾ, ਉੱਥੇ ਕਿਉਂ ਨਹੀਂ ਕੋਈ ਬੋਲਦਾ ਵੀ ਭਾਈ ਸਾਡੇ ਜਵਾਕਾਂ ਨੂੰ ਗਿੱਧਾ ਵੀ ਸਿਖਾਓ ਜਾਂ ਸਾਡੇ ਜਵਾਕਾਂ ਨੂੰ ਸਿਰਫ ਗਿੱਧਾ ਸਿਖਾਓ?
ਉਹ ਕਿਤੇ ਨਾ ਕਿਤੇ ਤੁਹਾਡੀ ਗੱਲ ਇਹ ਵਿਚਾਲੇ ਆ, ਕਿਉਂਕਿ ਨਾ ਤਾਂ ਆਪਣੇ ਹਿੰਦੂ ਧਰਮ ਬਾਰੇ ਕੁਝ ਦੱਸਿਆ ਜਾਂਦਾ ਸਕੂਲਾਂ 'ਚ, ਨਾ ਸਿੱਖ ਧਰਮ ਬਾਰੇ।
ਨਹੀਂ ਦੱਸਿਆ ਜਾਂਦਾ।
ਜੇ ਅੱਜ ਕਿਸੇ ਬੱਚੇ ਨੂੰ ਆਪਾਂ ਪੁੱਛ ਲਈਏ ਕਿ ਦਸ ਗੁਰੂਆਂ ਦੇ ਨਾਮ ਹੀ ਦੱਸ ਦਿਓ, ਸ਼ਾਇਦ ਉਹਨਾਂ ਨੂੰ ਉਹ ਵੀ ਨਹੀਂ ਪਤਾ।
ਲੜੀਵਾਰ ਕੋਈ ਨਹੀਂ ਦੱਸ ਸਕਦਾ, ਮੈਂ ਸ਼ਰਤ ਲਾ ਕੇ ਕਹਿਣਾ, ਲੜੀਵਾਰ ਦਸੋ ਗੁਰੂ ਸਾਹਿਬਾਨਾਂ ਦੇ ਨਾਂ ਨਹੀਂ ਦੱਸ ਸਕਦੇ ਅੱਜ ਦੇ ਜਵਾਕ। ਫੇਰ ਆਪਾਂ ਸੱਭਿਆਚਾਰ ਨੂੰ ਰੋਂਦੇ ਜੀ, ਅਸੀਂ ਸੱਭਿਆਚਾਰ ਬਚਾਉਣ ਖਾਤਰ ਉਹ ਔਰਤ ਮਾਰਤੀ। ਅੱਛਾ, ਸੱਭਿਆਚਾਰ ਦੀ ਗੱਲ ਕਰ ਰਹੇ ਹੋ ਨਾ ਤੁਸੀਂ ਰਵੀ ਜੀ, ਮੈਨੂੰ ਹੁਣ ਇੱਕ ਗੱਲ ਦਾ ਜਵਾਬ ਦਿਓ। ਪਿਛਲੇ ਸੱਤ ਸਾਲਾਂ ਦੇ ਵਿੱਚ ਸਾਢੇ ਤਿੰਨ ਲੱਖ ਬੰਦਾ ਧਰਮ ਬਦਲ ਗਿਆ। ਜੇ ਸਾਡਾ ਸੱਭਿਆਚਾਰ ਐਡਾ ਹੀ ਸਟਰੋਂਗ ਸੀ, ਉਹਦੇ ਰਖਵਾਲੇ ਅੱਜ ਜਿੰਦਾ ਹੁੰਦੇ, ਜਿਹੜੇ ਅੱਜ ਆਪਣੇ ਆਪ ਨੂੰ ਸੱਭਿਆਚਾਰ ਦੇ ਰਖਵਾਲੇ ਕਹਿ ਰਹੇ ਨੇ, ਤਾਂ ਉਹ ਸਾਢੇ ਤਿੰਨ ਲੱਖ ਬੰਦਾ ਕਿਉਂ ਜਾਂਦਾ ਕਿਸੇ ਹੋਰ ਧਰਮ ਦੇ ਵਿੱਚ? ਔਰ ਮੋਸਟਲੀ ਪੰਜਾਬੀ ਗਿਆ, ਮੋਸਟਲੀ ਪੰਜਾਬੀ ਗਿਆ। ਅੱਜ ਸੱਭਿਆਚਾਰ ਦਾ ਰੋਣਾ ਰੋਣ ਵਾਲੇ ਕ੍ਰਿਸਚੀਅਨਿਟੀ ਸਕੂਲ ਦੇ ਵਿੱਚ ਦਾਖਲਾ ਕਰਾਉਣ ਲਈ ਮਿੰਨਤਾਂ ਹਾੜੇ ਕੱਢਦੇ ਨੇ ਵੀ ਸਾਡੇ ਬੱਚੇ ਨੂੰ ਰੱਖ ਲਓ ਜੀ। ਕੀ ਗੱਲ? ਖਾਲਸਾ ਕਾਲਜ ਕਿੰਨੇ ਕਿੰਨੇ ਦੱਸੋ ਰਵੀ ਜੀ ਪੰਜਾਬ 'ਚ ਬਚੇ ਕਿੰਨੇ ਕੁ ਬਚੇ?
ਠੀਕ ਹੈ, ਤਾਂ ਇਸ ਲਈ ਹਰ ਇੱਕ ਚੀਜ਼ ਦਾ ਪੈਮਾਨਾ ਅਲੱਗ-ਅਲੱਗ ਹੋਣਾ ਚਾਹੀਦਾ, ਚਾਹੇ ਉਹ ਸੱਭਿਆਚਾਰ ਹੈ। ਇੰਸਟਾਗ੍ਰਾਮ, ਫੇਸਬੁੱਕ ਦੇ ਉੱਤੇ ਹਰ ਇੱਕ ਬੰਦਾ ਇੰਡੀਪੈਂਡੈਂਟ ਹੈ, ਉਹ ਕੁਝ ਮਰਜ਼ੀ ਕਰ ਸਕਦਾ, ਠੀਕ ਹੈ। ਹਾਂ, ਉਹ ਗਲਤ ਕਰੂਗਾ, ਮੈਨੂੰ ਉਹਦੇ ਤੋਂ ਕੋਈ ਪ੍ਰੋਬਲਮ ਹੈ, ਜਾ ਕੇ ਮੈਂ ਥਾਣੇ ਐਪਲੀਕੇਸ਼ਨ ਦੇ ਕੇ ਆਉਂਗਾ ਜੀ ਇਹਨੇ ਆਹ ਵੀਡੀਓ ਪਾਈ, ਮੈਨੂੰ ਇਸ ਤੋਂ ਦਿੱਕਤ ਹੈ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਦਾ ਹੈ, ਠੀਕ ਹੈ। ਐਸਐਚਓ ਨਹੀਂ ਕਰਦਾ, ਐਸਐਸਪੀ ਕੋਲ ਜਾਓ।
ਤੁਹਾਡੀ ਗੱਲ ਵਿਚਾਲੇ ਆ, ਅੰਮ੍ਰਿਤਪਾਲ ਸਿੰਘ ਦਾ ਕਹਿਣਾ ਕਿ ਅਸੀਂ ਪਹਿਲਾਂ ਵੀ ਇੱਕ ਪ੍ਰੋਡਿਊਸਰ ਸੀਗਾ, ਉਹਨੂੰ ਜਦੋਂ ਕੁੱਟਮਾਰ ਕੀਤੀ, ਉਹਨੂੰ ਸਮਝਾਇਆ ਕਿ ਭਾਈ ਤੂੰ ਆਪ ਉਹ ਅਡਲਟ ਮੂਵੀਆਂ ਬਣਾਉਂਦਾ ਸੀਗਾ, ਉਹ ਤੋਂ ਬਾਅਦ ਕਹਿੰਦਾ ਸਾਡੇ ਤੇ ਹੀ ਪਰਚੇ ਹੋ ਗਏ।
ਪਰਚੇ ਹੋ ਗਏ, ਹੋਣੇ ਹੀ ਸੀ। ਤੂੰ who the hell you are to authorise ਕਿ ਤੁਸੀਂ ਕਿਸੇ ਨੂੰ ਕਿੱਦਾਂ ਮਾਰ ਸਕਦੇ ਹੋ? ਮਾਰ ਕੁੱਟ ਕਿੱਦਾਂ ਕਰ ਲਓਗੇ? ਰਵੀ ਜੀ, ਮੈਂ ਅੱਜ ਆਹ ਸ਼ਰਟ ਉਤਾਰ ਕੇ ਬਾਜ਼ਾਰ 'ਚ ਘੁੰਮਦਾ, ਕੋਈ ਮੈਨੂੰ ਕਿਵੇਂ ਕੁੱਟ ਲੂ? ਕੋਈ ਕਿਵੇਂ ਕੁੱਟ ਲੂ? ਕੁੱਟੂਗਾ ਤਾਂ ਮੈਂ ਪਰਚਾ ਕਰਾਊਂ। ਇਹ ਤਾਂ ਗੁੰਡਾਗਰਦੀ ਹੋਈ। ਹੁਣ ਮੈਨੂੰ ਇੱਕ ਗੱਲ ਦੱਸੋ, ਜਿਨ੍ਹਾਂ ਨੇ ਮਾਰਿਆ ਉਹ ਥਾਣੇ ਨੇ, ਜੇਲ੍ਹ 'ਚ ਨੇ, ਜਿਹਨੇ ਮਰਵਾਇਆ ਉਹ ਦੁਬਈ ਹੈ। ਕਿਉਂ? ਯੋਧੇ ਸੀ, ਉਰੇ ਆ ਕੇ ਲੜਨਾ ਸੀ। ਇਸ ਤੋਂ ਪਹਿਲਾਂ, ਇਹ ਤਾਂ ਇੱਕ ਨਵੀਂ ਗੱਲ ਹੈ ਨਾ, ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਗੁਰਵੰਤ ਸਿੰਘ ਪੰਨੂ, ਜਿਨ੍ਹਾਂ ਨੇ ਕਿਹਾ ਸੀਗਾ ਵੀ ਖਾਲਿਸਤਾਨ ਦੇ ਝੰਡੇ ਲਗਾਓ ਜੀ ਤਹਿਸੀਲਾਂ ਦੇ ਉੱਤੇ। ਯਾਦ ਹੋਊ ਤੁਹਾਨੂੰ, ਸਾਲ ਡੇਢ ਸਾਲ ਪਹਿਲਾਂ ਦੀ ਗੱਲ ਆ। ਮੈਨੂੰ ਰਵੀ ਜੀ ਇੱਕ ਚੀਜ਼ ਦਾ ਜਵਾਬ ਦਿਓ, ਜਿਹਨਾਂ ਮੁੰਡਿਆਂ ਨੇ, ਨੌਜਵਾਨਾਂ ਨੇ ਜੋਸ਼ 'ਚ ਆ ਕੇ ਉਹ ਝੰਡੇ ਲਾਏ ਸੀ, ਉਹਨਾਂ ਦੇ ਘਰ ਦੀ ਸਥਿਤੀ ਅੱਜ ਕੀ ਹੈ? ਉਹ ਜਵਾਕ ਹੈ ਕਿੱਥੇ? ਉਹ ਨੌਜਵਾਨ ਹੈ ਕਿੱਥੇ? ਹਜੇ ਵੀ ਉਹ ਜੇਲ੍ਹਾਂ 'ਚ ਨੇ, ਮਾਂ ਪਿਓ ਰੁਲ ਰਹੇ ਨੇ। ਕਿੱਥੇ ਗਏ ਉਹ ਪੰਜਾਹ ਹਜ਼ਾਰ ਡਾਲਰ? ਕੌਣ ਦੇ ਗਿਆ? ਦੇ ਕੇ ਗਿਆ ਕੋਈ? ਅੱਜ ਲਹਿਰ ਚੱਲ ਗਈ, ਅੱਜ ਇੱਕ ਔਰਤ ਮਾਰਤੀ, ਅੱਜ ਲਹਿਰ ਚੱਲ ਗਈ ਜੀ, ਸੱਭਿਆਚਾਰ ਖਤਰੇ 'ਚ ਹੈ। ਪਹਿਲਾਂ ਕਿੱਥੇ ਗਿਆ ਸੀ ਸੱਭਿਆਚਾਰ? ਇੰਸਟਾਗ੍ਰਾਮ ਹੁਣ ਦਾ ਅੱਜ ਜੰਮਿਆ, ਸਾਲ ਹੋ ਗਏ।
ਹਾਂਜੀ,
ਉਹਨਾਂ ਦੇ ਸਾਰੇ ਜੋ ਪੜੋਸ ਦੇ ਲੋਕ ਨੇ, ਕਹਿੰਦੇ ਵੀ ਅਸੀਂ ਵੀਹ ਪੱਚੀ ਸਾਲਾਂ ਤੋਂ ਕਮਲ ਕੌਰ ਨੂੰ ਜਾਣਦੇ ਹਾਂ ਅਤੇ ਵੀ ਉਹ ਮਤਲਬ ਇਸ ਤਰ੍ਹਾਂ ਦੀ ਨਹੀਂ ਸੀ, ਸਾਰਿਆਂ ਨਾਲ ਵਧੀਆ ਉਹਦਾ ਵਿਵਹਾਰ ਸੀ। ਵੀ ਉਹ ਜੋ ਜਾਂ ਤਾਂ ਮਸ਼ਹੂਰ ਹੋਣ ਵਾਸਤੇ ਲਾ ਲਓ, ਵਧੀਆ ਫੋਲੋਵਰ ਹੋਣ ਵਾਸਤੇ, ਉਹ ਕੀ ਕਰਦੀ ਆਪਣੀ ਪਰਸਨਲ ਲਾਈਫ ਦੇ ਵਿੱਚ ਇਹ ਸਾਨੂੰ ਨਹੀਂ ਪਤਾ, ਪਰ ਮੁਹੱਲੇ ਦੇ ਵਿੱਚ ਉਹਨਾਂ ਦਾ ਇੱਕ ਵਧੀਆ ਬਣਿਆ ਹੋਇਆ ਸੀ, ਸਾਰਿਆਂ ਦੇ ਨਾਲ ਬਿਹੇਵ ਵਧੀਆ ਵਰਤਦੇ ਸੀ ਵਧੀਆ।
ਪ੍ਰੀਤ, ਤੁਹਾਡੀ ਗੱਲ ਵਿਚਾਲਿਆ, ਪ੍ਰੀਤ ਜੀ ਨੇ ਇੱਕ ਬਹੁਤ ਵਧੀਆ ਸਵਾਲ ਉਠਾਇਆ ਸੀਗਾ ਕਿ ਅੱਜ ਉਹਦੇ ਫਾਲੋਵਰ ਪੂਰੇ ਹੋ ਗਏ ਸੀਗੇ, ਵਧੀਆ ਕਮਾਈ ਹੋ ਰਹੀ ਸੀ, ਹੱਥ 'ਚ ਐਪਲ ਦਾ ਫੋਨ ਸੀ, ਫਿਰ ਉਹ ਚਾਹੁੰਦੀ ਤਾਂ ਅੱਜ ਛੱਡ ਸਕਦੀ ਸੀ।
ਹਾਂ, ਫਿਰ ਲੱਤ ਲੱਗ ਜਾਂਦੀ ਹੈ, ਉਹ ਲੱਤ ਨਹੀਂ ਹਟੀ। ਜੇ ਉਸ ਲੱਤ ਨੂੰ ਆਪਾਂ ਹਟਾਉਣਾ, ਜਿਵੇਂ ਨਸ਼ੇ ਦੀ ਲੱਤ ਲੱਗ ਗਈ ਆਪਾਂ ਨੂੰ, ਵੀ ਹੁਣ ਜਿਵੇਂ ਵੀਡੀਓ ਬਣਾਉਣ ਦੀ ਆਦਤ ਪੈ ਗਈ, ਜੇ ਚੰਗੀਆਂ ਦੀ ਪੈ ਗਈ ਚਾਹੇ ਮਾੜੀਆਂ ਦੀ ਲੱਤ ਪੈ ਗਈ, ਠੀਕ ਹੈ ਨਾ। ਇਹਨਾਂ ਨੇ ਉਹਨੂੰ ਹਟਾਉਣਾ ਸੀ ਵੀ ਇਹ ਗੰਦੀਆਂ ਵੀਡੀਓ ਪਾ ਰਹੀ ਹੈ, ਇਹ ਗਲਤ ਮੈਸੇਜ ਆ ਰਿਹਾ ਹੈ ਬੱਚਿਆਂ ਨੂੰ, ਕੁੜੀਆਂ ਨੂੰ। ਕੁੜੀਆਂ ਕਾਪੀ ਵੀ ਕਰਦੀਆਂ ਨੇ, ਛੋਟੇ ਛੋਟੇ ਬੱਚੇ ਕਰਦੇ ਵੀ ਨੇ। ਇੱਕ ਵਾਰੀ ਸਮਝਾਇਆ, ਡੇਢ ਲੱਖ ਦੇਤਾ, ਡੇਢ ਲੱਖ ਨਾਲ ਉਹਦੀ ਕਿਹੜਾ ਜ਼ਿੰਦਗੀ ਨਿਕਲ ਜਾਣੀ ਸੀਗੀ। ਫਿਰ ਦੂਸਰੀ ਵਾਰੀ ਉਹਨੂੰ ਬਿਠਾਉਂਦੇ, ਉਹਨੂੰ ਕਹਿੰਦੇ ਜਿਵੇਂ ਕਿ ਵੀਰ ਨੇ ਕਿਹਾ ਵੀ ਸਾਰਾ ਕੁਝ ਬਣਿਆ, S H O, S S P ਸਾਹਿਬ ਨੇ, ਡੀ ਐਸ ਪੀ ਸਾਹਿਬ ਨੇ ਉਹਦਾ ਅਕਾਊਂਟ ਡਿਲੀਟ ਕਰਵਾ ਦਿੰਦੇ। ਕਿੰਨੀ ਕੁ ਵਾਰੀ ਅਕਾਊਂਟ ਬਣਾਉਂਦੀ, ਕਿੰਨੀ ਕੁ ਵਾਰੀ ਫੋਲੋਵਰ ਉਹਦੇ ਬਣ ਜਾ ਵੱਧ ਜਾਂਦੇ। ਇੱਕ ਨਾ ਇੱਕ ਦਿਨ ਉਹਦੇ ਦਿਲ 'ਚ ਖੌਫ ਪੈਦਾ ਹੋ ਹੀ ਜਾਂਦਾ। ਪਰ ਮਾਰਨਾ ਨਾ, ਮਾਰਨਾ ਗਲਤ ਸੀ, ਨਿਹੱਤਾ ਵਾਰ ਕੀਤਾ ਇਹ ਇਹ ਗਲਤ ਸੀ। ਅੱਜ ਲੋਕ ਬਹੁਤ ਸਾਡੇ 'ਤੇ ਵੀ ਟਿੱਪਣੀਆਂ ਕਰਨਗੇ, ਮਾੜਾ ਚੰਗਾ ਬੋਲਣਗੇ, I don't care, ਜਿਹਨੇ ਜੋ ਕਹਿਣਾ ਕਹੀ ਜਾਵੇ, ਪਰ ਸਾਡੀ ਨਜ਼ਰ ਦੇ ਵਿੱਚ ਇਹ ਗਲਤ ਹੋਇਆ।
ਮੈਂ ਮੈਂ ਇੱਕ ਇੱਕ ਗੱਲ ਕਹਿਣੀ ਚਾਹੂੰਗਾ, ਜਿੱਦਾਂ ਮੇਰੀ ਭੈਣ ਨੇ ਕਿਹਾ ਵੀ ਉਹਨਾਂ ਦੇ ਗੁਆਂਢੀ ਉਹਨੂੰ ਵਧੀਆ ਕਹਿੰਦੇ ਨੇ, ਹਨਾ, ਉਹ ਵਧੀਆ ਕਰਦੀ ਸੀ। ਭੈਣੇ ਸੁਣੋ ਸੁਣ,
ਨਹੀਂ, ਇਹ ਗਲਤ ਕਹਿੰਦੇ ਵੀ ਸਾਡੇ ਨਾਲ ਵਰਤਣਾ ਉਹਨਾਂ ਦਾ ਵਧੀਆ ਸੀ, ਵੀ ਉਹਨਾਂ ਦੇ ਕਹਿੰਦੇ ਸਾਨੂੰ ਵੀਹ ਤੋਂ ਪੱਚੀ ਸਾਲ ਹੋ ਗਏ ਇੱਥੇ ਉਹ ਰਹਿੰਦੇ ਸੀ, ਵੀ ਮੁਹੱਲੇ ਦੇ ਵਿੱਚ ਵੀ ਉਹਨਾਂ ਦਾ ਸਾਰਾ ਵੀ ਬ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਆਸ ਪੜੋਸ ਦੇ ਨਾਲ ਆਪਾਂ ਵਰਤਦੇ ਹਾਂ, ਵੀ ਉਹ ਵਧੀਆ ਸੀ। ਇੱਕ ਬੰਦਾ ਬੋਲੂਗਾ, ਦੋ ਬੋਲੂਗਾ, ਵੀ ਉਹਦੀ ਮਾਤਾ ਉਹਨੂੰ ਟੋਕਦੀ ਸੀ ਵੀ ਤੂੰ ਇਹ ਵੀਡੀਓ ਨਾ ਬਣਾਇਆ ਕਰ, ਉਹਦੀ ਮਾਤਾ ਉਹਨੂੰ ਟੋਕਦੀ ਵੀ ਸੀ। ਦੇਖੋ ਹੁਣ ਪਰਸਨਲ ਤਰੀਕੇ ਦੇ ਨਾਲ ਤਾਂ ਅਸੀਂ ਕਿਹੜਾ ਉਹਨੂੰ ਜਾਣਦੇ ਸੀ, ਜੋ ਦੇਖ ਰਹੇ ਹਾਂ, ਸੁਣ ਰਹੇ ਹਾਂ, ਉਹੀ ਬੋਲ ਰਹੇ ਹਾਂ। ਔਰ ਜੋ ਸਾਡੇ ਇਹਦੇ 'ਤੇ ਵਿਚਾਰ ਨੇ, ਮੇਰੇ ਮਨ ਨੂੰ ਤਾਂ ਦੁੱਖ ਲੱਗਿਆ।
ਮੈਂ ਮੈਂ ਤੁਹਾਡੇ ਦੁੱਖ ਨਾਲ ਸਹਿਮਤ ਹਾਂ, ਪਰ ਇੱਕ ਜਿਹੜਾ ਚੋਰ ਹੁੰਦਾ ਨਾ, ਉਹ ਕਦੇ ਵੀ ਉਹ ਇੰਨੀ ਕੁ ਮੁਹੱਲੇ 'ਚ ਬਣਾ ਕੇ ਰੱਖਦਾ ਹੁੰਦਾ ਵੀ ਮੁਹੱਲੇ ਵਾਲੇ ਉਹਨੂੰ ਕਦੇ ਚੋਰ ਨਹੀਂ ਕਹਿੰਦੇ, ਉਹਦਾ ਤਾਂ ਸਾਧ ਬੰਦੇ ਹੀ ਬਹੁਤ ਹੈ।
ਜੀ।
ਠੀਕ ਹੈ। ਜਿਸ ਦਿਨ ਉਹ ਮਰੀ, ਜਿਸ ਦਿਨ ਮੇਰੇ ਕੋਲ ਖਬਰ ਆਈ, ਮੈਂ ਉਸ ਦਿਨ ਸਾਰਾ ਉਹਦਾ ਇੰਸਟਾਗ੍ਰਾਮ ਖੋਲ੍ਹ ਕੇ ਦੇਖਿਆ। ਮੇਰੇ ਸਾਹਮਣੇ ਮੇਰੀ ਭੈਣ ਬੈਠੀ ਹੈ ਇੱਕ ਤਰ੍ਹਾਂ ਤੋਂ, ਹਨਾ, ਕੀ ਇੱਕ ਔਰਤ ਦੇ ਅੰਗ ਵਸਤਰ ਦਿਖਾਣਾ, ਰੀਲ ਪਾਉਣੀ, ਉਹਦੇ ਤੋਂ ਵਿਊ ਲੈਣੇ ਤੇ ਉਹਦੇ ਤੋਂ ਕਮਾਈ ਕਰਨੀ, ਮੈਂ ਇਹੋ ਜਿਹੀ ਕਮਾਈ ਤੇ ਥੁੱਕਦਾ, ਮੈਂ ਭੀਖ ਮੰਗ ਕੇ ਗੁਜ਼ਾਰਾ ਕਰਨਾ ਮਨਜ਼ੂਰ ਕਰੂੰਗਾ।
ਮੈਂ ਵੀ ਦੇਖਿਆ।
ਠੀਕ ਹੈ। ਆਪਣੇ ਅੰਗ ਦਿਖਾਣਾ ਤੇ ਇਹੋ ਜਿਹੀ ਕੰਟਰੋਵਰਸੀ ਕ੍ਰੀਏਟ ਕਰਨਾ ਜਿਹਦੇ ਨਾਲ ਉਹਨਾਂ ਦੇ ਫੋਲੋਵਰ ਵਧਣ। ਮੈਂ ਵੀ ਫੋਲੋ ਮੈਂ ਵੀ ਇੱਕ ਪੇਜ ਚਲਾ ਰਿਹਾ, ਪ੍ਰੀਤ ਸ਼ਰਮਾ ਫੇਸਬੁੱਕ ਦੇ ਉੱਤੇ ਹੈਗਾ ਨਾਮ ਨਾ, ਮੇਰੇ ਵੀ ਵਿਊ ਮਿਲੀਅਨ ਚ ਪਾ ਜਾਂਦੇ ਨੇ। ਮੈਂ ਤਾਂ ਕੋਈ ਨੰਗਾ ਹੋ ਕੇ ਨਹੀਂ ਦਿਖਾਉਂਦਾ, ਜਾਂ ਮੈਂ ਕਿਸੇ ਦੀ ਧੀ ਭੈਣ ਨੂੰ ਨਹੀਂ ਦਿਖਾਉਂਦਾ, ਜਾਂ ਮੇਰੇ ਪਰਿਵਾਰ 'ਚ ਕੋਈ ਮੇਰੀ ਧੀ ਭੈਣ ਨਹੀਂ ਦਿਖਾਉਂਦੀ। ਮੈਂ ਲੋਕਾਂ ਦੀ ਗੱਲ ਕਰਦਾ, ਲੋਕਾਂ ਮੂਹਰੇ ਆਉਂਦੀ, ਲੋਕ ਦੇਖਦੇ ਨੇ, ਪਸੰਦ ਕਰਦੇ ਨੇ, ਕਮੈਂਟ ਕਰਦੇ ਨੇ, ਸ਼ੇਅਰ ਕਰਦੇ ਨੇ। ਕਮਾਈ ਕਰਨੀ ਹੈ, ਸੋਸ਼ਲ ਮੀਡੀਆ ਬਣਿਆ ਪਤਾ ਕਾਹਦੇ ਲਈ ਹੈ ਰਵੀ ਜੀ? ਇੱਕ ਤੁਹਾਡੀ ਛੋਟੀ ਜਿਹੀ ਚੀਜ਼ ਨਾ ਤੁਸੀਂ ਲੱਖਾਂ ਲੋਕਾਂ ਤੱਕ ਪਹੁੰਚਾ ਸਕਦੇ ਹੋ, ਪਰ ਸੋਸ਼ਲ ਮੀਡੀਆ ਦਾ ਗਲਤ ਇਸਤੇਮਾਲ ਇਹੋ ਜਿਹਾ ਹੋ ਰਿਹਾ ਹੈ ਕਿ ਮੈਂ ਆਪਦੇ ਅੰਗ ਦਿਖਾ ਕੇ ਮੇਰੇ ਲੱਖਾਂ 'ਚ ਫੋਲੋਵਰ ਹੋ ਜਾਂਦੇ ਨੇ। ਸੁਰਲੀਨ ਕੌਰ, ਤੁਸੀਂ ਕਿਹਾ ਨਾ ਕੌਰ ਲੱਗਦਾ ਸੀ ਜੀ, ਹਿਮਾਚਲ ਤੋਂ ਆਈ ਸੀ ਜੀ। ਸੁਰਲੀਨ ਕੌਰ ਪੰਜਾਬਣ, ਇਸ ਟਾਈਮ ਉਹ ਪੋਰਨ ਵੀਡੀਓਜ਼ ਕਰ ਰਹੀ ਹੈ। ਕਿਹੜਾ ਯੋਧਾ ਬੋਲਿਆ ਅੱਜ ਤੱਕ?
ਠੀਕ ਹੈ, ਤਾਂ ਇਸ ਲਈ ਜਿੰਨੇ ਵੀ ਮੇਰੇ ਭਰਾ ਦੇਖ ਰਹੇ ਨੇ, ਮੈਂ ਤਾਂ ਉਹਨਾਂ ਨੂੰ ਸਿਰਫ, ਮੇਰੀਆਂ ਭੈਣਾਂ ਵੀ ਦੇਖ ਰਹੀਆਂ ਹੋਣਗੀਆਂ, ਸ਼ਾਇਦ ਕਈ ਭੈਣਾਂ ਮੈਨੂੰ ਗਲਤ ਵੀ ਕਹਿਣ, ਪਰ ਮੈਂ ਇੱਕ ਗੱਲ ਕਹੂੰਗਾ, ਕਮਾਈ ਦਾ ਸਾਧਨ ਇਹਨੂੰ ਬਣਾਓ, ਸੋਸ਼ਲ ਮੀਡੀਆ ਨੂੰ ਬਣਾਓ, ਪਰ ਇਹੋ ਜਿਹੀ ਚੀਜ਼ਾਂ ਨਾਲ ਬਣਾਓ ਕਿ ਕੱਲ ਨੂੰ ਤੁਹਾਡੇ ਸੋਸ਼ਲ ਮੀਡੀਆ ਨੂੰ ਦੇਖ ਕੇ ਚਾਰ ਜਵਾਕ ਇਹ ਸਿੱਖਣ ਵੀ ਆਹ ਚੀਜ਼ ਐਦਾਂ ਤਿਆਰ ਹੁੰਦੀ ਹੈ। ਮੰਨ ਲਓ ਮੈਂ ਤੁਸੀਂ ਰੋਟੀ ਬਣਾਉਣਾ ਹੀ ਸਿਖਾ ਦਿਓ ਜਵਾਕਾਂ ਨੂੰ, ਅੱਜ ਦੀਆਂ ਧੀਆਂ ਨੂੰ ਰੋਟੀ ਬਣਾਉਣਾ ਨਹੀਂ ਆਉਂਦਾ ਜੀ, ਕਿਸੇ ਨੇ ਸਿਖਾਇਆ ਅੱਜ ਤੱਕ? ਨਹੀਂ ਸਿਖਾਇਆ। ਮੈਂ ਆਪਣੇ ਆ ਚਾਰ ਬਟਨ ਖੋਲ ਕੇ, ਅੰਗ ਪ੍ਰਦਰਸ਼ਨ ਕਰਕੇ, ਫੋਲੋਅਰ ਵਧਾ ਕੇ, ਤੇ ਬਾਅਦ ਚ ਕਈ ਲੋਕ ਕਹਿੰਦੇ ਨੇ ਜੀ ਮਜਬੂਰ ਸੀ, ਤਾਂ ਮੈਂ ਉਹਨੂੰ ਮਜਬੂਰੀ ਨਹੀਂ ਸਮਝਦਾ ਜੀ।
ਇਹ ਸਨ ਸਾਡੇ ਨਾਲ ਪ੍ਰੀਤ ਸ਼ਰਮਾ ਜੀ ਅਤੇ ਬਲਵਿੰਦਰ ਕੌਰ ਜੀ, ਜਿਨ੍ਹਾਂ ਨੇ ਆਪਣੀ ਆਪਣੀ ਰਾਏ ਦਿੱਤੀ ਹੈ। ਤੁਸੀਂ ਇਹਨਾਂ ਦੀ ਰਾਏ ਨਾਲ ਕਿੰਨਾ ਕੁ ਸਹਿਮਤ ਹੋ, ਆਪਣਾ ਜਿਹੜੇ ਕਮੈਂਟ ਬਾਕਸ ਦੇ ਵਿੱਚ ਲਿੰਕ ਭੇਜ ਕੇ ਦੱਸੋ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.